ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਕਸਟਮਰ ਪੁੱਛਦੇ ਨੇ ਕਿ ਰਿਓਨ Cotton ਜਿਹੜਾ ਕਿ ਸਾਢੇ ਤਿੰਨ ਸੌ ਦਾ ਸੂਟ ਹੈ, ਉਹ ਕਿਵੇਂ ਦਾ ਫੈਬਰਿਕ ਹੈ। ਇਹ ਕਿਸੇ ਕਸਟਮਰ ਨੇ, ਸਾਡੇ ਪਾਸ ਦੇ ਕਸਟਮਰ ਨੇ ਔਡਰ ਕੀਤਾ ਸੀਗਾ। ਇਹ ਸੀਗੇ ਇੱਕ ਸੂਟ ਇਹਨਾਂ ਨੇ ਇਹ ਸਿਲੈਕਟ ਕੀਤਾ ਸੀ, ਇਹ ਇਸ ਦੀ ਬਾਟਮ ਹੈ, ਅਤੇ ਇੱਕ ਸੂਟ ਉਹਨਾਂ ਨੇ ਇਹ ਸਿਲੈਕਟ ਕੀਤਾ ਸੀਗਾ, ਇਹ ਇਸ ਦੀ ਬਾਟਮ ਹੈ। ਅਤੇ ਨਾਲ ਹੀ ਡਾਊਟ ਰਹਿੰਦਾ ਹੈ ਕਿ ਜਿਹੜਾ ਸਾਡੇ ਤਰਫ ਤੋਂ ਜਾਂਦਾ ਹੈਗਾ ਉਹ ਕਿਵੇਂ ਦਾ ਹੁੰਦਾ ਹੈ ਸੂਟ। ਇਹ ਸਾਡੇ ਤਰਫ ਤੋਂ ਗਿਆ ਸੀਗਾ। ਇਹ ਦੇਖੋ, ਇਹ ਵੀ ਸੇਮ ਫੈਬਰਿਕ ਹੈ, ਰਿਓਨ Cotton ਦਾ ਹੀ ਹੈ। ਇਸ ਦੀ ਬਾਟਮ ਹੈ, ਇਹ ਸ਼ਰਟ ਹੈ। ਇਹ ਵੱਡੇ ਪੰਨੇ ਦੀਆਂ ਸ਼ਰਟ ਹੁੰਦੀਆਂ ਨੇ ਅਤੇ ਢਾਈ ਮੀਟਰ ਇਹਨਾਂ ਦੀ ਬਾਟਮ ਹੁੰਦੀ ਹੈ, ਜੋ ਕਿ ਨਾਰਮਲ ਵਿਡਥ ਹੁੰਦੀ ਹੈਗੀ। ਅਗਰ ਕਿਸੇ ਨੇ ਵੀ ਇਹ ਸਟ ਇਹ ਵਾਲਾ ਸੂਟ ਬਾਏ ਕਰਨਾ ਹੋਵੇ ਤਾਂ ਆਪਾਂ ਕਸਟਮਰ ਨਾਲ ਗੱਲ ਕਰ ਲਾਂਗੇ, ਜੋ ਕਿ ਤੁਹਾਨੂੰ ਫੋਰ ਹੰਡਰਡ ਦਾ ਪਏਗਾ, ਜਿਸ ਦੇ ਵਿੱਚ ਤੁਹਾਨੂੰ ਥ੍ਰੀ ਫਿਫਟੀ ਦਾ ਹੈ, ਤੁਹਾਨੂੰ ਸਾਢੇ ਤਿੰਨ ਸੌ ਦਾ ਇਹ ਸੂਟ ਹੋਏਗਾ ਅਤੇ ਪੰਜਾਹ ਰੁਪਏ ਤੁਹਾਨੂੰ ਐਕਸਟਰਾ ਸ਼ਿਪਿੰਗ ਚਾਰਜਿਸ ਦੇਣੇ ਪੈਣਗੇ। ਅਤੇ ਦੇਖ ਸਕਦੇ ਹੋ, ਅਗਰ ਤੁਸੀਂ ਨੇ ਇਹ ਪੂਰਾ ਕੰਬੋ ਬਾਏ ਕਰਨਾ ਹੈ ਤਾਂ ਤੁਹਾਨੂੰ ਇਹ ਇੱਕ ਹਜ਼ਾਰ ਪੰਜਾਹ ਦਾ ਮਿਲੇਗਾ, ਜਿਸ 'ਚ ਤੁਸੀਂ ਦੋ ਸੂਟ ਆਪ ਸਿਲੈਕਟ ਕਰੋਗੇ ਅਤੇ ਥਰਡ ਵਾਲਾ ਅਸੀਂ ਤੁਹਾਨੂੰ ਆਪਣੀ ਮਰਜ਼ੀ ਨਾਲ ਭੇਜਾਂਗੇ। Thank you.